ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhu vlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਅੱਜ ਦਿਨ ਹੈਗਾ ਸ਼ਨੀਵਾਰ ਦਾ, ਸਵੇਰ ਦਾ ਟਾਈਮ ਹੈ ਤੇ ਆਪਣੀ ਵਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਵਾਲਾ ਵਲੌਗ ਬਣਨ ਜਾ ਰਿਹਾ ਆਪਣਾ ਬਹੁਤ ਹੀ ਵਧੀਆ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੁਝ ਪੁਰਾਣੀਆਂ ਯਾਦਾਂ ਜੀ, ਤੇ ਬਣੇ ਰਹੋ ਵਲੌਗ ਦੇ ਵਿੱਚ, ਪੂਰਾ ਵਲੌਗ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਕਰ ਦਿਓ ਜੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡੇ ਕਮੈਂਟ ਬਹੁਤ ਵਧੀਆ ਲੱਗਦੇ ਆ ਤੇ ਤੁਹਾਡੇ ਸਭ ਦੀ ਬਹੁਤ ਜ਼ਿਆਦਾ ਸਪੋਰਟ ਦੀ ਜ਼ਰੂਰਤ ਹੈ ਜੀ ਆਪਾਂ ਨੂੰ। ਤੇ ਪੂਰਾ ਵਲੌਗ ਜ਼ਰੂਰ ਦੇਖਿਓ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਠੀਕ ਹੈ ਜੀ, ਮਿਲਾਂਗੇ ਥੋੜਾ ਟਾਈਮ ਬਾਅਦ, ਤੁਹਾਡੇ ਨਾਲ ਕੁਝ ਯਾਦਾਂ ਜਿਹੜੀਆਂ ਉਹ ਸ਼ੇਅਰ ਕਰਾਂਗੇ। ਇੱਧਰ ਸਵੇਰੇ ਸਵੇਰੇ ਹੀ ਆਪਾਂ ਸਾਫ਼ ਸਫਾਈ ਦਾ ਸਾਰਾ ਕੰਮ ਨਿਬੇੜ ਲਿਆ, ਪੋਚੇ ਵਗੈਰਾ ਲਗਾਤੇ, ਬੈੱਡ ਸ਼ੀਟ ਵਗੈਰਾ ਚੇਂਜ ਕਰਕੇ ਦੂਸਰੀ ਧੋਣ ਵਾਸਤੇ ਰੱਖਤੀ। ਤੇ ਇੱਧਰ ਹੁਣ ਲੰਚ ਦੀ ਤਿਆਰੀ ਹੋਣ ਲੱਗੀ ਤੇ ਲੰਚ ਦੇ ਵਿੱਚ ਅੱਜ ਬਣਾਈ ਹੈ ਫਲੀਆਂ ਦੀ ਸਬਜ਼ੀ ਦੇ ਨਾਲ ਗੰਢੇ ਦੀ ਚਟਨੀ, ਬਹੁਤ ਸਵਾਦ ਲੱਗਦੀ ਹੈ। ਤੇ ਰਾਜਿੰਦਰ ਲੈ ਆਏ ਕੁਛ ਭਿੰਡੀਆਂ ਤੋੜ ਕੇ, ਤੇ ਕੁਛ ਭਿੰਡੀਆਂ ਜਿਹੜੀਆਂ ਕੱਲ੍ਹ ਤੋੜੀਆਂ ਸੀਗੀਆਂ ਤੇ ਕੁਛ ਚਿੱਬੜ ਸੀਗੇ, ਟੁੱਟੇ ਪਏ ਸੀਗੇ। ਮੈਂ ਕਿਹਾ ਕੱਚੇ ਆ, ਨਹੀਂ, ਕਹਿੰਦੇ ਟੁੱਟੇ ਪਏ ਸੀਗੇ ਤੇ ਪੱਕੇ ਆ। ਤੇ ਇਹ ਹੈਗੀਆਂ ਜੀ ਕੁਛ ਯਾਦਾਂ ਜਿਹੜੀਆਂ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕਰ ਰਹੀ ਹਾਂ। ਇਹ ਹੈਗਾ ਜੀ ਬਾਪੂ ਜੀ ਦਾ ਖੁੰਡਾ। ਖੁੰਡਾ ਬੜਾ ਮਜ਼ਬੂਤ ਤੇ ਬੜਾ ਹੀ ਸੋਹਣਾ ਸਜਾਇਆ ਹੋਇਆ ਖੁੰਡਾ ਆ। ਹਾਲਾਂਕਿ ਸਾਡੇ ਜਿਹੜੇ ਬਾਪੂ ਜੀ ਸੀਗੇ, ਉਹ ਮੇਰੀ ਮੈਰਿਜ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ, ਕਿਉਂਕਿ ਉਹਨਾਂ ਨੂੰ ਹੋ ਗਈ ਸੀਗੀ ਲਾਸਟ ਸਟੇਜ ਕੈਂਸਰ। ਹਾਲਾਂਕਿ ਉਹ ਤੁਰਦੇ ਫਿਰਦੇ ਗਏ ਆ, ਕੰਮ ਕਰਦੇ ਗਏ ਆ, ਹੈ ਨਾ, ਵੀ ਐ ਨਹੀਂ ਵੀ ਮੰਜੇ ਤੇ ਬੈਠੇ ਸੀਗੇ। ਤੇ ਇਹ ਪਰ ਉਹਨਾਂ ਦੀਆਂ ਜਿਹੜੀਆਂ ਯਾਦਾਂ ਆ, ਉਹ ਬਹੁਤ ਸਾਰੀਆਂ ਆਪਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਆ। ਦੇਖੋ ਡਾਇਰੀਆਂ ਆ ਜਿਹੜੀਆਂ, ਹੈ ਨਾ, ਡਾਇਰੀਆਂ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿਸੇ ਦਿਨ। ਉਹਨਾਂ ਦੇ ਹੱਥ ਦੀਆਂ ਲਿਖੀਆਂ ਹੋਈਆਂ ਡਾਇਰੀਆਂ ਜਿਹੜੀਆਂ, ਉਹ ਵੀ ਸੰਭਾਲ ਕੇ ਰੱਖੀਆਂ ਹੋਈਆਂ ਆ। ਬਹੁਤ ਕੁਛ, ਜਿਵੇਂ ਉਦੋਂ ਸੌਦਾ ਪੱਤਾ ਸੀਗਾ, ਕਿਵੇਂ ਆਉਂਦਾ ਸੀ, ਕਿੰਨੇ ਦਾ ਆਉਂਦਾ ਸੀ, ਕਦੋਂ ਕਿਹਦਾ ਜਨਮ ਹੋਇਆ, ਹੈ ਨਾ, ਤੇ ਕਦੋਂ ਸਰ੍ਹੋਂ ਵੇਚੀ, ਨਰਮਾ ਚੁਗਿਆ, ਸਾਰੀਆਂ ਡਾਇਰੀਆਂ ਜਿਹੜੀਆਂ ਆ, ਅਸੀਂ ਛੋਟੀ ਛੋਟੀਆਂ ਡਾਇਰੀਆਂ ਸੰਭਾਲ ਕੇ ਰੱਖੀਆਂ ਹੋਈਆਂ ਆ। ਤੇ ਇਹ ਹੈਗਾ ਜੀ ਬੇਬੇ ਦਾ ਚਰਖਾ। ਇਹਨੂੰ ਅਸੀਂ ਲੋਕਡਾਊਨ ਦੇ ਵਿੱਚ ਰੰਗ ਕਰਕੇ ਤੇ ਵਧੀਆ ਸੰਭਾਲ ਕੇ ਰੱਖ ਲਿਆ। ਮੈਂ ਕਿਹਾ ਨਾ, ਇਹ ਆਪਣੇ ਪੰਜਾਬੀ ਕਲਚਰ ਨਾਲ ਜੁੜਿਆ ਹੋਇਆ ਤੇ ਇਸ ਨੂੰ ਆਪਾਂ ਸੰਭਾਲ ਕੇ ਰੱਖਣਾ ਹੈ ਨਾ। ਵਧੀਆ ਲੱਗਦਾ ਵੀ ਕਿਵੇਂ ਕੱਤਦੇ ਹੁੰਦੇ ਸੀਗੇ, ਮੈਂ ਦੇਖ ਰਹੀ ਸੀਗੀ। ਜਿਹੜੇ ਲਪੇਟਣ ਵਾਲੇ ਹੁੰਦੇ, ਉਹਨੂੰ ਅੱਟੀ ਕਹਿੰਦੇ ਆ? ਅੱਟੀ ਕਹਿੰਦੇ ਸੀ, ਹੈ ਨਾ? ਅੱਟੀ ਹੁੰਦੀ ਸੀਗੀ। ਹੋਰ ਕੀ ਹੁੰਦਾ ਸੀ? ਪੂਣੀਆਂ ਹੋ ਗਈਆਂ, ਗਲੋਟਣੇ। ਇੱਥੇ ਤੱਕਣਾ ਹੁੰਦਾ ਸੀ ਲੱਗਿਆ ਨਾ, ਦੋ ਤੱਕਣੇ ਪੈਂਦੇ ਆ ਨਾ? ਇੱਕ ਹੀ ਹੁੰਦਾ।
ਹਾਂ, ਤੱਕਲਾ ਤਾਂ ਹਜੇ ਵੀ ਆਪਣੇ ਪਿਆ ਨਾ। ਇੱਥੇ ਤੱਕਲਾ ਪੈਂਦਾ ਤੇ ਪੂਣੀ ਕੱਤਦੇ ਹੁੰਦੇ ਸੀ ਨਾ, ਗਲੋਟਣੇ ਹੁੰਦੇ ਸੀਗੇ। ਛੋਟੇ ਛੋਟਿਆਂ ਨੂੰ ਲਾ ਲੈਂਦੇ ਹੁੰਦੇ ਸੀਗੇ ਅੱਟੀਆਂ ਵੱਟਣ ਵਾਸਤੇ, ਕਹਿਣਾ ਅੱਟੀਆਂ ਤੇ ਗੇੜੋ। ਸਹੀ ਹੈ। ਪਰਛਾਵਿਆਂ 'ਚ ਬਹਿ ਜਾਂਦੇ ਸੀਗੇ ਨਾ ਕੱਤਣ ਵਾਸਤੇ। ਤੁਹਾਨੂੰ ਆਉਂਦਾ ਮੰਮੀ ਕੱਤਣਾ? ਆਹ ਤਾਂ ਬੇਬੇ ਦਾ ਸੀ ਚਰਖਾ। ਲਓ ਜੀ, ਇਹ ਸਾਡਾ ਸੋਹਣਾ ਜਿਹਾ ਚਰਖਾ ਵਧੀਆ ਬਣਾ ਕੇ ਰੱਖਿਆ ਹੋਇਆ ਸੀ ਸਾਂਭ ਕੇ। ਅੱਛਾ, ਉਹ ਜਿਹੜਾ ਇੱਥੇ ਹੁੰਦਾ ਸੀ, ਉਹਨੂੰ ਕੀ ਕਹਿੰਦੇ ਸੀ?
ਇਹਨੂੰ ਮੜ੍ਹਨਾ ਹੁੰਦਾ ਸੀ ਯਾਰ।
ਮੜ੍ਹਨਾ ਭੁੱਲ ਗਏ ਮੰਮੀ ਵੀ। ਮੜ੍ਹਨਾ ਕਹਿੰਦੇ ਸੀ, ਹੈਂ। ਇੱਥੇ ਵੀ ਹੁੰਦਾ ਸੀ, ਹੈ ਨਾ, ਤੱਕਲਾ ਪੈਂਦਾ ਸੀ ਇੱਥੇ। ਸਾਰੀ ਚੀਜ਼ਾਂ ਦੇਖ ਲਾ, ਪੁਰਾਣੀਆਂ ਚੀਜ਼ਾਂ ਹੁੰਦੀਆਂ ਸੀਗੀਆਂ। ਇਹ ਹੈਗੀਆਂ ਨਗਰ ਕੀਰਤਨ ਵਾਲੀਆਂ, ਪੰਜ ਪਿਆਰੇ ਸਜੇ ਹੋਏ ਆ। ਥੋੜ੍ਹੀ ਜਿਹੀ ਧੁੰਦਲੀ ਆ ਰਹੀ ਹੈ। ਨਗਰ ਕੀਰਤਨ ਦੀਆਂ ਇਹ ਚਾਰ ਪੰਜ ਜਿਹੜੀਆਂ ਹੈਗੀਆਂ ਨਗਰ ਕੀਰਤਨ ਦੀਆਂ ਯਾਦਾਂ। ਇਹ ਦੇਖੋ ਜੀ, ਇਹ ਵੀ ਨਗਰ ਕੀਰਤਨ ਦੀਆਂ, ਮੱਥਾ ਟੇਕ ਰਹੇ ਆ। ਇੱਧਰ ਟਰੈਕਟਰ ਤੇ ਛੋਟੇ ਸਿੰਘ ਸਜੇ ਹੋਏ ਆ, ਛੋਟੇ ਛੋਟੇ ਆ ਨਾ। ਵਧੀਆ ਪੁਰਾਣਾ ਟਾਈਮ ਕਿੰਨਾ ਸੋਹਣਾ ਲੱਗ ਰਿਹਾ। ਇਹ ਵੀ ਨਗਰ ਕੀਰਤਨ ਦੀ ਆ, ਮੱਥਾ ਟੇਕ ਰਹੇ ਆ ਸਭ। ਇਹ ਵੀ ਨਗਰ ਕੀਰਤਨ ਦੀ ਆ, ਪੰਜ ਪਿਆਰੇ ਸਜੇ ਹੋਏ ਆ। ਬਹੁਤ ਸੋਹਣੀ ਫੋਟੋ ਆ, ਇੱਕ ਯਾਦਗਾਰ ਕੀ ਆ। ਇਹ ਫੋਟੋ ਹੈਗੀ ਆ ਮੰਮੀ ਡੈਡੀ ਦੇ ਵਿਆਹ ਦੀ, ਬਲੈਕ ਐਂਡ ਵਾਈਟ। ਸਿਹਰੇ ਕੀ ਕਰਦੇ ਆ? ਨਹੀਂ, ਹਾਰ ਪਾਉਂਦੇ ਹੁੰਦੇ ਨਾ ਦੋ ਗਲਾਂ 'ਚ, ਹਾਰ ਪਾਉਂਦੇ ਆ ਨਾ। ਇਹ ਸਾਰੇ ਕੋਈ ਹੈ ਨਾ, ਫੁੱਫੜ ਜੀ ਤੇ ਤਾਇਆ ਜੀ, ਡੈਡੀ ਜੀ ਦੇ ਨਾਲ। ਪੁਰਾਣੀਆਂ ਯਾਦਾਂ ਨਾ ਪਹਿਲਾਂ ਵਾਲੀਆਂ। ਤਿੰਨ ਚਾਰ ਆ ਫੋਟੋਆਂ, ਇੱਕ ਆਹ ਸੀ। ਇਹ ਦੇਖ ਮੰਮੀ, ਚਾਦਰੇ ਲਾਏ ਹੋਏ ਕਿ ਬਰਾਤ ਵੀ ਚਾਦਰੇ ਲਾ ਕੇ ਜਾਂਦੇ ਸੀ, ਹੁਣ ਕੋਈ ਚੱਲ ਜੂਗਾ ਚਾਦਰੇ ਲਾ ਕੇ ਨਾ? ਤਾਇਆ ਜੀ ਨੇ ਤਾਂ ਕੋਟ ਪੈਂਟ ਪਾ ਰੱਖਿਆ। ਇਹਦੇ ਚਾਦਰੇ ਵਾਲੇ ਕਿੰਨੇ ਸੋਹਣੇ ਲੱਗ ਰਹੇ, ਵਧੀਆ। ਕੌਣ ਹੈ ਇਹ ਚਾਦਰੇ ਵਾਲੇ? ਪੱਪੂ ਭਾਜੀ। ਸਾਰੇ ਛੋਟੇ ਛੋਟੇ ਆ ਨਾ।
ਉਹ ਪਿੰਡ ਚੋਂ ਆ।
ਇਹ ਪਿੰਡ 'ਚ ਹੋਣੇ ਆ ਨਾ ਕੋਈ। ਮਾਮਾ ਮਾਮੀ ਜੀ ਨਾਲ ਹੈਗੀ ਬੇਟੀ ਉਹਨਾਂ ਦੀ। ਮਾਮਾ ਜੀ ਦੇਖੋ, ਚਾਦਰੇ ਵਾਲੀ ਫੋਟੋ ਕਿੰਨੀ ਸੋਹਣੀ ਲੱਗ ਰਹੀ ਹੈ, ਵਧੀਆ। ਆ ਵੀ ਬਹੁਤ ਪੁਰਾਣੀ ਹੈ ਨਾ। ਚਾਚਾ ਜੀ ਹੋਣੀ ਹੈ ਕਿ ਇਹ 1879, ਬਹੁਤ ਪੁਰਾਣੀ ਹੈ ਤਾਂ 79 ਦੀ।
ਪਤਾ ਨਹੀਂ ਕੁਛ।
ਪਛਾਣ ਨਹੀਂ ਆਉਂਦੀ ਵੀ ਕੌਣ ਆ। ਯਾਦਾਂ ਰਹਿ ਜਾਂਦੀਆਂ ਬਲੈਕ ਐਂਡ ਵਾਈਟ ਫੋਟੋਆਂ ਦੀਆਂ, ਬਹੁਤ ਸੋਹਣੀਆਂ ਲੱਗਦੀਆਂ। ਆ ਗਈਆਂ ਬਚਪਨ ਦੀਆਂ ਯਾਦਾਂ, ਹੈ ਨਾ। ਇਹ ਹੈਗੀ ਹੈ ਮੇਰੀ ਨਨਾਣ, ਇਹ ਮੇਰੇ ਹਸਬੈਂਡ ਰਾਜਵਿੰਦਰ, ਇਹ ਮੇਰੇ ਦੇਰ ਸਤਪਾਲ। ਆ ਦੇਖੋ, ਇਸ ਤਰ੍ਹਾਂ ਹੁੰਦੀਆਂ ਸੀ ਉਦੋਂ ਨਾ। ਹੁਣ ਕੋਈ ਬੱਚਾ ਯੂਨੀਫਾਰਮ 'ਚ ਖਿਚਾ ਲੂ ਫੋਟੋ? ਇੱਦਾਂ ਹੀ ਖਿਚਾ ਲੈਂਦੇ ਹੁੰਦੇ ਡਰੈਸਾਂ ਦੇ ਵਿੱਚ। ਹੁੰਦੀ ਸੀ ਮੀਨਾ, ਇਹਦਾ ਨਾਮ ਮੀਨਾ ਸੀਗਾ ਤੇ ਮੂਹਰੇ ਤੇ ਸਜ ਕੇ ਬੈਠੀ ਹੈ। ਇੱਕ ਹੋਰ ਸੀਗੀ, ਉਹ ਵੀ ਬੈਠੀ ਹੋਈ ਹੈ ਨਾ, ਗੈਲਰੀ 'ਚ ਬੈਠੀ ਹੈ। ਤੇ ਇਹ ਹੈਗੀ ਹੈ ਸਾਡੀ ਬੇਬੇ ਦੇ ਨਾਲ, ਮਨਵੀਰ ਦੇ ਬਰਥਡੇ ਦੀ ਹੈ। ਦੇਖੋ, ਇੱਥੇ ਮੈਂ ਸਾੜੀ ਲਾ ਰੱਖੀ, ਰਾਜਵਿੰਦਰ ਬੈਠੇ ਹੋਏ ਨਾਲ। ਪਹਿਲਾਂ ਇੱਦਾਂ ਵੇਲ ਹੁੰਦੀ ਸੀ ਪਿੱਛੇ।
ਕਦੋਂ ਦੀ ਗਈ ਹੈ ਚਲੀ?
ਹਾਂ, ਕਿੰਨਾ ਟਾਈਮ ਹੋ ਗਿਆ। ਦੇਖੋ, ਯਾਦਾਂ ਪੁਰਾਣੀਆਂ ਰਹਿ ਜਾਂਦੀਆਂ।
ਨਾ ਬੁੱਤ।
ਇਹਨੇ ਬੜੇ ਪੋਜ ਬਣਾ ਕੇ ਫੋਟੋ ਖਿਚਾਈ ਹੈ। ਇਹਨੂੰ ਨਾ ਬਾਅਦ 'ਚ ਕੋਈ ਬਿਮਾਰੀ ਹੋ ਗਈ ਸੀਗੀ, ਸ਼ਾਇਦ ਅਧਰੰਗ ਦੀ ਹੋ ਗਈ ਸੀਗੀ ਨਾ, ਫਿਰ ਪਈ ਰਹਿੰਦੀ ਸੀਗੀ। ਆ ਹੈਗੇ ਭੂਆ ਜੀ ਮਨਵੀਰ, ਮਨਵੀਰ ਦੇ ਭੂਆ ਜੀ ਤੇ ਵੱਡੇ ਭੂਆ ਜੀ ਤੇ ਉਹਨਾਂ ਦਾ ਪੋਤਾ ਖੇਤ ਘੁੰਮਣ ਗਏ ਹੋਏ। ਥੋੜੀ ਲਾਈਟਿੰਗ ਜੀ ਆ ਰਹੀ ਹੈ। ਮਨਵੀਰ ਟੋਕਰੀ ਦੇ ਵਿੱਚ ਬੈਠਾ ਛੋਟਾ ਜਿਹਾ। ਛੋਟੇ ਹੁੰਦੇ ਦੀਆਂ ਯਾਦਾਂ ਨਾ। ਪਿੱਛੇ ਬੇਬੇ ਦਾ ਸਟੈਂਡ ਪਿਆ ਹੈ ਨਾ, ਇਹ ਬੇਬੇ ਇਹਨਾਂ ਤੁਰਦੇ ਹੁੰਦੇ ਸੀਗੇ ਸਟੈਂਡ ਨਾਲ। ਪੁੱਤ ਰੋਟੀਆਂ ਬਣਾਉਣੀਆਂ ਸਿੱਖੀ ਜਾਂਦਾ। ਹਾਂ, ਦੇ ਲਿਆ ਨਾ ਚੱਕਲਾ ਵੇਲਣਾ ਲੈ ਕੇ।
ਜੀਵਨ ਜੀਵਨ ਦੀ ਵੀ ਹੈਗੀ ਹੈ।
ਆ ਜੀਵਨ ਦੀ ਵੀ, ਹਾਂ। ਇਹ ਹੈਗੀ ਮਨਵੀਰ ਦੀ।
ਜੀਵਨ।
ਜੀਵਨ ਰੋਟੀ ਖਾਈ ਜਾਂਦਾ। ਇਹ ਸਾਡੇ ਕੰਮ ਵਾਲੇ ਬਾਈ ਆ, ਉਹਨਾਂ ਦੇ ਨਾਲ ਬੈਠ ਕੇ ਦੇਖੋ ਇੱਥੇ ਰੋਟੀ ਖਾਈ ਜਾਂਦਾ। ਕੈਨੇਡਾ ਵਾਸੀ ਨੂੰ ਹੁਣ ਦਿਖਾਓ ਨਾ, ਹਨਾ? ਹਾਂ।
ਮਨਵੀਰ।
ਮਨਵੀਰ ਤਾਂ ਉੱਧਰ ਗਿਆ, ਪਤਾ ਨਹੀਂ। ਆ ਦੇਖੋ, ਮਨਵੀਰ ਇੱਥੇ ਬੈਠਾ ਕਾਰ ਤੇ। ਪਹਿਲਾਂ ਆਪਣੀ ਪੁਰਾਣੀ ਫਰਸ਼ ਹੁੰਦੀ ਸੀ ਨਾ, ਉਹਦੀ ਪੁਰਾਣੀ ਕਾਰ ਦੀ। ਮਨਵੀਰ ਚੜ੍ਹ ਕੇ ਬੈਠਾ ਉੱਪਰ ਕਾਰ ਦੇ। ਇਹ ਗਏ ਸੀ ਮੱਥਾ ਟੇਕਣ ਮੰਦਿਰ ਦੇ ਵਿੱਚ। ਸ਼ਿਵ ਜੀ ਮਹਾਰਾਜ ਦੀ ਫੋਟੋ ਬਣੀ ਹੋਈ ਹੈ। ਡੈਡੀ ਜੀ ਬੈਠੇ ਹੋਏ ਆ, ਫੋਟੋ ਖਿਚਾ ਰਹੇ। ਇਹ ਵੀ ਪਹਿਲਾਂ ਦੀ ਹੈ ਡੈਡੀ ਜੀ ਦੀ ਫੋਟੋ, ਰਾਜਵੀਰ ਦੀ ਹੈ।
ਮਾਤਾ ਦੇ ਦਰਸ਼ਨ ਕਰ ਰਹੇ ਆ ਮਾਤਾ ਜੀ ਦੇ। ਮੰਦਿਰ ਦੀ ਹੈ ਨਾ ਕਿਸੇ, ਜਦੋਂ ਘੁੰਮਣ ਗਏ ਸੀਗੇ। ਆਹ ਦੇਖੋ ਪਹਿਲਾਂ ਵਾਲੀਆਂ ਫੋਟੋਆਂ, ਮੂੜ੍ਹਿਆਂ ਤੇ ਬੈਠੇ ਆ, ਇੱਦਾਂ ਪ੍ਰਾਹੁਣੇ ਆਉਂਦੇ ਸੀ, ਇੱਦਾਂ ਮੂੜ੍ਹਿਆਂ ਤੇ ਮੰਜਿਆਂ ਤੇ ਬੈਠ ਕੇ ਹਨਾ ਵਧੀਆ ਗੱਲਾਂ ਬਾਤਾਂ ਕਰਦੇ ਸੀਗੇ। ਇੱਧਰ ਬੈਠੇ ਹੋਏ ਬੇਬੇ, ਭੂਆ ਜੀ, ਡੈਡੀ ਜੀ, ਭੂਆ ਜੀ ਦਾ ਬੇਟਾ, ਸਾਰੇ। ਇਹ ਪੁਰਾਣੀ ਲੋਬੀ ਦੀ ਹੈ ਨਾ, ਜਦੋਂ ਮਾਰਬਲ ਨਹੀਂ ਲੱਗੀ ਹੋਈ ਸੀ ਉਦੋਂ ਦਾ ਟਾਈਮ ਹੈ। ਆਹ ਭੂਆ ਦੀ ਹੈ, ਭੂਆ ਜੀ ਦਾ ਪਰਿਵਾਰ ਹੈ, ਦੋਨੋਂ ਬੇਟੇ ਤੇ ਨੂੰਹਾਂ ਤੇ ਪੋਤਾ ਪੋਤੀ, ਵੱਡੇ ਭੂਆ ਜੀ। ਆ ਦੇਖੋ ਸਕੂਲ ਟਾਈਮ ਦੀ ਪੁਰਾਣੀ ਨਾ, ਰਾਜਵੀਰ ਦੀ ਹੈ। ਇਹ ਇਦਾਂ ਦੇ ਹੁੰਦੇ ਸੀ ਨਾ ਉਦੋਂ, ਸੂਟ ਪਾਉਂਦੇ ਹੁੰਦੇ ਸੀ ਸਿੰਪਲ ਜੇ। ਕਿੰਨੀ ਸੋਹਣੀ ਲੱਗ ਰਹੀ ਹੈ ਪੁਰਾਣੀ ਫੋਟੋ। ਇੰਦਰ ਦੀ ਇਧਰ ਡਰੈਸ ਦੇ ਵਿੱਚ, ਡਰੈਸ ਹਜੇ ਵੀ ਆਹੀ ਚੱਲੀ ਆ ਰਹੀ ਹੈ, ਬਸ ਇਹਦੇ ਵਿੱਚ ਥੋੜਾ ਜਿਹਾ ਬਦਲ ਗਿਆ ਨਾ। ਇਹ ਹੈਗੇ ਜੀ ਮੇਰੇ ਮਾਸੜ ਜੀ, ਆਏ ਸੀ USA ਤੋਂ ਪਹਿਲੀ ਵਾਰ ਆਪਾਂ ਨੂੰ ਮਿਲਣ ਵਾਸਤੇ, ਉਹਨਾਂ ਦਾ ਬੇਟਾ ਤੇ ਰਾਜਵਿੰਦਰ ਤੇ ਮਨਵੀਰ ਤੇ ਡੈਡੀ ਜੀ ਨੇ ਨਾਲ ਫੋਟੋ ਖਿਚਾਈ ਸੀਗੀ। ਇੱਧਰ ਲੱਗਿਆ ਹੋਇਆ ਨੀਲਕੰਠ ਨਾਲ, ਹਨਾ। ਆਪਣਾ ਪੁਰਾਣਾ ਬੇਰੀਆਂ ਦਾ ਬਾਗ ਮੰਮੀ, ਆਹ ਵਾਲਾ ਬਾਗ ਦੀ ਹੋਰ ਹੈਗੀ ਆ। ਆ ਦੇਖ, ਦੋ ਕੁੱਤੇ ਹੁੰਦੇ ਸੀ ਉਦੋਂ, ਜੀਵਨ ਦੀ ਤੇ ਡੈਡੀ ਜੀ ਦੀ ਆ। ਕੁੱਤੇ ਪੈਰ ਚੱਟ ਰਹੇ ਜੀਵਨ ਦਾ। ਇੱਥੇ ਦੇਖੋ ਮਨਵੀਰ, ਉਹ ਦੀਦੀ ਨੇ ਚੱਕਿਆ ਹੋਇਆ ਮਨਵੀਰ ਨੂੰ। ਇਹ ਭੂਆ ਜੀ ਦੀ ਨੂੰਹ ਤੇ ਉਹਨਾਂ ਦਾ ਬੇਟਾ ਕੈਨੇਡਾ ਵਾਲੇ। ਹੁਣ ਤਾਂ ਕਿੱਡਾ ਵੱਡਾ ਹੋ ਗਿਆ ਜੀਵਨ ਦੀ, ਛੋਟਾ ਜਿਹਾ ਹੈ ਇੱਥੇ। ਹੈਗੀ ਮਨਵੀਰ ਦੀ ਤੇ ਮੇਰੇ ਭੂਆ ਜੀ ਦੀ ਦੋਹਤੀ ਦੀ। ਸਾਨੂੰ ਮਿਲਣ ਆਏ ਸੀ ਪਹਿਲੀ ਵਾਰੀ ਤੇ ਉਦੋਂ ਦੀ ਆ ਇਹ। ਦੇਖੋ ਇੱਥੇ ਪਹਿਲਾਂ ਵਿਹੜੇ ਵਿੱਚ ਆਹ ਵਾਲੀ ਫਰਸ਼ ਹੁੰਦੀ ਸੀਗੀ ਨਾ, ਤੇ ਲੋਬੀ ਦਾ ਗੇਟ ਨਹੀਂ ਲੱਗਿਆ ਹੁੰਦਾ ਸੀਗਾ, ਉਸ ਟਾਈਮ ਦੀਆਂ ਯਾਦਾਂ। ਇੱਥੇ ਮਨਵੀਰ ਆਇਆ ਸੀ ਨਾਨਕਿਆਂ ਤੋਂ ਤੇ ਸਾਰੇ ਬੱਚੇ ਇਕੱਠੇ ਹੋਏ ਸੀ, ਕੈਨੇਡਾ ਵਾਲੇ ਵੀ ਆਏ ਹੋਏ ਸੀਗੇ ਤੇ ਕਿੰਨੇ ਖੁਸ਼ ਹੋ ਰਹੇ ਆ ਉਹਨੂੰ ਮਿਲ ਕੇ। ਹੈਗੀ ਤਨੂ ਦੀ, ਇਹ ਵੀ ਪਹਿਲੀ ਵਾਰੀ ਮਿਲਣ ਆਏ ਸੀ ਉਦੋਂ ਸਾਨੂੰ। ਤਨੂ ਸਤਵੀਰ ਦੀਦੀ ਦਾ ਬੇਟਾ। ਦੇਖ ਹੁਣ ਐਡਾ ਵੱਡਾ ਹੋ ਗਿਆ, ਕੈਨੇਡਾ ਬੈਠਾ ਜਾ ਕੇ। ਪੁਰਾਣੀਆਂ ਯਾਦਾਂ ਕਿੰਨਾ ਸੋਹਣੇ ਲੱਗ ਰਹੀਆਂ, ਨੱਚ ਰਿਹਾ, ਭੰਗੜਾ ਪਾ ਰਿਹਾ। ਇਹ ਹੈਗੀ ਜੀ ਮਨਵੀਰ ਦੇ ਸਕੂਲ ਦੀ, ਸਾਰੇ ਇਹਦੀ ਕਲਾਸਮੇਟਸ ਹੈ, ਪਰ ਮਨਵੀਰ ਦੀ ਇਹਦੇ ਵਿੱਚ ਆਈ ਨਹੀਂ, ਇਹਨੇ ਮਤਲਬ ਕਿ ਉਹ ਫਲੈਸ਼ ਵੱਜ ਗਈ ਸੀਗੀ ਤੇ ਉਹ ਵਾਲੀ ਪਿੱਕ ਆਈ ਨਹੀਂ, ਦੂਜੀ ਪਿੱਕ ਹੀ ਲੈ ਕੇ ਆਏ ਸੀ ਸਾਰੇ ਕਲਾਸਮੇਟ। ਚਲੋ ਯਾਦ ਤਾਂ ਹੈਗੀ ਇੱਕ, ਸ਼ਾਇਦ 4th 5th class ਦੀ ਹੈ। ਇਹ ਹੈਗੀ ਆ ਰਾਜਵੀਰ ਦੀ, ਅੰਮ੍ਰਿਤਸਰ ਗਏ ਸੀ ਮੱਥਾ ਟੇਕਣ ਵਾਸਤੇ, ਉੱਥੋਂ ਦੀ ਹੈ ਨਾ, ਗੋਰੀਆਂ ਦੇ ਨਾਲ ਕਰਵਾਈ ਹੈ ਖੁਸ਼ ਹੋ ਕੇ। ਭੂਆ ਜੀ ਦੀ ਦੋਹਤੀ ਹੈ ਤੇ ਰਾਜਵੀਰ ਹੈ। ਇੱਧਰ ਮਨਵੀਰ ਬੱਚਿਆਂ ਦੇ ਨਾਲ ਖੇਲ ਰਿਹਾ। ਇਹ ਸਾਡੇ ਜਿਹੜੇ ਕੰਮ ਵਾਲੇ ਸੀ, ਉਹਨਾਂ ਦੇ ਬੱਚੇ ਇੱਥੇ ਖੇਲਣ ਆ ਜਾਂਦੇ ਹੁੰਦੇ ਸੀਗੇ। ਹੁਣ ਤਾਂ ਇਹਨਾਂ ਦੇ ਵੀ ਵਿਆਹ ਹੋ ਗਏ, ਵੱਡੇ ਵੱਡੇ ਹੋ ਗਏ।
ਪਿੱਛੇ ਬੇਲ ਲੱਗੀ ਹੁੰਦੀ ਸੀਗੀ। ਇਹ ਬੇਬੇ ਦੇ ਨਾਲ ਮੰਜੇ ਤੇ ਖੇਡ ਰਹੇ ਆ ਜੀਵਨ ਤੇ ਮਨਵੀਰ ਦੋਨੇ। ਪਤਾ ਨਹੀਂ ਕੀ ਰੋਟੀ ਖਵਾਉਂਦਾ ਇੱਕ ਦੂਜੇ ਨੂੰ, ਪਤਾ ਨਹੀਂ ਕੀ ਕਰੀ ਜਾਂਦੇ ਉਦੋਂ ਦੀ ਹੈ ਨਾ। ਬੇਬੇ ਦੇਖੀ ਜਾਂਦੀ। ਦੇਖੋ ਮਨਵੀਰ ਕਿੰਨਾ ਸੋਹਣਾ ਲੱਗ ਰਿਹਾ ਹਨਾ, ਰੋਟੀ ਖਾਂਦੇ ਆ ਨਾ। ਚੂਰੀ ਕੁੱਟ ਕੇ ਦਿੱਤੀ ਸੀ ਦੋਨਾਂ ਨੂੰ।
ਬੇਬੇ ਦਾ ਮੱਥੇ ਤੇ ਹੱਥ ਆਇਆ।
ਬੇਬੇ ਦੇਖਦੀ ਖੁਸ਼ ਹੁੰਦੀ ਹੈ ਨਾ ਦੇਖ ਕੇ। ਇਹ ਇੱਥੇ ਦੇਖੋ ਮਨਵੀਰ ਏਲੀਅਨ ਬਣਿਆ ਹੋਇਆ ਪੂਰਾ। ਮੈਂ ਫੜਿਆ ਹੋਇਆ ਸੀ ਇਹਨੂੰ, ਤੋਰਨਾ ਸਿਖਾਉਂਦੇ ਸੀ ਉਦੋਂ ਦੀ ਹੈ। ਇਹ ਤਿੰਨ ਚਾਰ ਫੋਟੋਆਂ ਹੈਗੀਆਂ ਲੀਡਰਸ਼ਿਪ ਦੀਆਂ, ਯਾਨੀ ਕਿ ਇਹ ਕੁੰਨਰ ਅੰਕਲ ਜੀ ਜਿਹੜੇ ਹੁਣ ਉਹਨਾਂ ਦੀ ਹੁਣ ਤਾਂ ਡੈਥ ਹੋ ਚੁੱਕੀ ਹੈ ਉਹਨਾਂ ਦੀ, ਤੇ ਆਏ ਸੀਗੇ ਇੱਥੇ ਉਦੋਂ ਬਣੇ ਸੀਗੇ ਵੋਟਾਂ ਸੀ, ਵੋਟਾਂ ਵਾਸਤੇ।
ਪਤਾ ਨੀ ਕੀ ਬਣੇ ਸੀ, ਰੋਟੀ ਖਵਾਈ ਸੀ ਘਰੇ।
ਐਮਪੀ ਤਾਂ ਨਹੀਂ ਬਣੇ ਹੋਣੇ ਉਦੋਂ, ਵੋਟਾਂ ਵਾਸਤੇ ਆਏ ਸੀਗੇ ਨਾ, ਸਾਰੇ ਇਕੱਠੇ ਹੋਏ ਸੀਗੇ ਉਦੋਂ ਦੀਆਂ ਤਿੰਨ ਚਾਰ ਫੋਟੋਆਂ ਦੀਆਂ ਯਾਦਾਂ ਇਹ। ਲਓ ਜੀ, ਇਹ ਸੀਗੀਆਂ ਕੁਝ ਪੁਰਾਣੀਆਂ ਯਾਦਾਂ, ਅਣਮੁੱਲੇ ਪਲ ਜਿਹੜੇ ਸੀਗੇ ਹਨਾ, ਉਹ ਤੁਹਾਡੇ ਨਾਲ ਸ਼ੇਅਰ ਕੀਤੇ ਆ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਫੋਟੋਆਂ ਜਿਹੜੀਆਂ ਪਈਆਂ ਆ, ਪੁਰਾਣੀਆਂ ਯਾਦਾਂ ਤੁਹਾਡੇ ਨਾਲ ਫੇਰ ਕਦੇ ਸ਼ੇਅਰ ਕਰਾਂਗੇ, ਕਿਉਂਕਿ ਜੇ ਹੁਣ ਕਰਦੇ ਤਾਂ ਬਹੁਤ ਵਲੌਗ ਵੱਡਾ ਹੋ ਜਾਣਾ ਸੀ, ਲੰਬਾ ਹੋ ਜਾਣਾ ਸੀਗਾ। ਤੇ ਕਿਹੋ ਜਿਹੀਆਂ ਲੱਗੀਆਂ ਜੀ ਸਾਡੀਆਂ ਪੁਰਾਣੀਆਂ ਯਾਦਾਂ, ਜ਼ਰੂਰ ਦੱਸਿਓ ਜੀ। ਹੁਣ ਆਪਾਂ ਕਰ ਰਹੇ ਹਾਂ ਵਲੌਗ the and ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।